ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਤ੍ਰਿਵੈਣੀ ਸਾਹਿਬ। ਇਹ ਸਥਾਨ Guru ka lahor ਵਿਖੇ ਸਥਿਤ ਹੈ ਜੀ। ਜਦੋਂ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ Guru ka lahor ਵਸਾਣਾ ਕੀਤਾ, ਉਦੋਂ ਇਸ ਸਥਾਨ 'ਤੇ ਪਾਣੀ ਦੀ ਭਾਰੀ ਕਮੀ ਨੂੰ ਦੇਖਦੇ ਹੋਏ ਜਦੋਂ ਉੱਥੋਂ ਦੀਆਂ ਲੋਕਲ ਸੰਗਤਾਂ ਨੇ ਗੁਰੂ ਮਹਾਰਾਜ ਅੱਗੇ ਫਰਿਆਦ ਕੀਤੀ ਕਿ ਇਸ ਸਥਾਨ 'ਤੇ ਪੀਣ ਵਾਲਾ ਪਾਣੀ ਜਾਂ ਫਿਰ ਵੈਸੇ ਵਰਤਣ ਲਈ ਪਾਣੀ ਜੋ ਹੈ ਉਹਦੀ ਭਾਰੀ ਕਮੀ ਹੈ, ਤਾਂ ਉੱਥੇ ਗੁਰੂ ਮਹਾਰਾਜ ਸਾਹਿਬ ਨੇ ਇਸ ਸਥਾਨ 'ਤੇ ਤੀਰ ਮਾਰ ਕੇ ਇੱਕ ਜਲ ਦਾ ਜੋ ਸਰੋਤ ਪੈਦਾ ਕੀਤਾ, ਜਿਸ ਦਾ ਨਾਮ ਤ੍ਰਿਵੈਣੀ ਸਾਹਿਬ ਪਿਆ। ਇਹ ਸਥਾਨ Guru ka lahor ਵਿਖੇ ਸਥਿਤ ਹੈ ਜੀ ਅਤੇ ਇਹ ਮਿੱਠੇ ਪਾਣੀ ਦੀ ਧਾਰਾ ਜੋ ਗੁਰੂ ਮਹਾਰਾਜ ਨੇ ਪ੍ਰਗਟ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।